ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਹੁਣ ਤੁਸੀਂ ਸੂਰਜ ਦੀ ਜਿਹੜੀ ਰੋਸ਼ਨੀ ਆ, ਉਹਨੂੰ ਵੀ ਖਰੀਦ ਸਕਦੇ ਹੋ, ਉਹਨੂੰ ਵੀ ਕਿਰਾਏ 'ਤੇ ਲੈ ਸਕਦੇ ਹੋ। ਤੁਹਾਡੇ ਘਰੇ ਰਾਤ ਵੇਲੇ ਵੀ ਦਿਨ ਹੋਇਆ ਕਰੂ, ਸੂਰਜ ਨਿਕਲਿਆ ਕਰੂ। ਹਾਂਜੀ, ਇਹ ਪੋਸੀਬਲ ਕਿਵੇਂ ਹੋਇਆ? ਜਿਹੜਾ ਸਪੇਸ ਸੈਂਟਰ ਆ, ਜਿਹੜਾ ਉੱਪਰ ਬ੍ਰਹਿਮੰਡ ਦੇ ਵਿੱਚ ਆਪਣੀ ਧਰਤੀ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ, ਉਹਨਾਂ ਨੇ ਇੱਕ ਇੰਤਜ਼ਾਮ ਕੀਤਾ ਕਿ ਉਹਨਾਂ ਨੇ ਕੁਛ ਪਲੇਟਾਂ ਅਰੇਂਜ ਕੀਤੀਆਂ ਨੇ। ਉਹ ਪਲੇਟਾਂ ਕਿਉਂਕਿ ਉੱਚੀਆਂ ਹੋਣ ਕਰਕੇ ਉਹਨਾਂ ਨੂੰ ਸੂਰਜ ਦਿਸਦਾ ਰਹਿੰਦਾ ਉੱਥੇ, ਅਤੇ ਉਹ ਪਲੇਟਾਂ ਸੂਰਜ ਵੱਲ ਨੂੰ ਐਸ ਐਂਗਲ ਦੇ ਨਾਲ ਮੋੜਿਆ ਕਰਨਗੇ ਕਿ ਉਹਨਾਂ ਦੀ ਜਿਹੜੀ ਲਿਸ਼ਕੋਰ ਆ, ਉਹ ਸਿੱਧੀ, ਜਿਹੜਾ ਬੰਦਾ ਵੀ ਉਸ ਸੂਰਜ ਦੀ ਰੋਸ਼ਨੀ ਨੂੰ ਖਰੀਦੂਗਾ ਜਿੰਨੇ ਵੀ ਘੰਟੇ ਵਾਸਤੇ, ਓਨੇ ਘੰਟੇ ਵਾਸਤੇ ਉਹਦਾ ਰਿਫਲੈਕਟ ਉਹਦੇ ਘਰ ਦੇ ਵਿੱਚ ਪੈਂਦਾ ਰਹੂਗਾ। ਮਤਲਬ ਕਿ ਰਾਤ ਵੇਲੇ ਵੀ ਤੁਹਾਡੇ ਘਰੇ ਉਹ ਸੂਰਜ ਦੀ ਰੋਸ਼ਨੀ ਪਹੁੰਚਦੀ ਹੋਇਆ ਕਰੂ ਅਤੇ ਤੁਹਾਡੇ ਘਰੇ ਦਿਨ ਹੋਇਆ ਕਰੂਗਾ। ਰੋਜ਼ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਨੇ। ਇਨਸਾਨ ਹਰ ਰੋਜ਼ ਕੁਛ ਨਾ ਕੁਛ ਨਵਾਂ ਕਰਦਾ ਰਹਿੰਦਾ। ਖੈਰ, ਬਾਹਰ ਤਾਂ ਬੜੀ ਤਰੱਕੀ ਕਰਨ ਲੱਗਿਆ ਹੋਇਆ, ਪਰ ਹਜੇ ਤੱਕ ਅੰਤ ਤਾਂ ਉਹਨੇ ਫਿਰ ਵੀ ਕੁਛ ਨਹੀਂ ਪਾਇਆ, ਪਰ ਅੰਦਰ ਦੀ ਤਰੱਕੀ ਹਜੇ ਰੁਕੀ ਹੋਈ ਆ। ਖੈਰ, ਇਹੀ ਅਰਦਾਸ ਆ ਕਿ ਬਾਬਾ ਭਲੀ ਕਰੇ ਅਤੇ ਸਭ ਨੂੰ ਅਸਲੀ ਰਾਹ ਵੱਲ ਲੈ ਕੇ ਜਾਵੇ। ਧੰਨਵਾਦ, ਜਿਉਂਦੇ ਵਸਦੇ ਰਹੋ।
Plans to sell sunlight after dark, and it's true. Reflect Orbital is building space mirrors to reflect sunlight onto solar panels at night. The goal is to maximize the productivity of solar farms. But according to its website, you can also book a spot of light for yourself. The company's first satellite is still being developed, but it says that it had a successful experiment using a hot air balloon with a large mirror. It plans to start delivering sunlight after dark in the fourth quarter of next year. It will be available for only 4 minutes and cover a diameter of about 3 miles. If